ਜਿੰਦਾਬਾਦ ਸੀਐਮ ਮੋਦੀ ਸਰਕਾਰ ਮੋਤਾਪੁਰ ਫਰਦਾਬਾਦ ਫਰਦਾਬਾਦ ਲੰਡੇ ਲੋਕਣਾ ਇਹਦਾ ਜਿੰਦਾਬਾਦ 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 ਸਰਕਾਰ ਮੋਦੀ ਦਾ ਜਿੰਦਾਬਾਦ ਜਿੰਦਾਬਾਦ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਕਿਸਾਨੀ ਨਵੇਂ ਕਾਨੂੰਨਾਂ ਦੀਆਂ ਕਾਪੀਆਂ ਵਟਾਲਾ ਦੇ ਸੁੱਖਾ ਸਿੰਘ ਮੁਤਾਬਕ ਸਿੰਘ ਚੌਂਕ ਵਿੱਚ ਸਾੜੀਆਂ ਗਈਆਂ ਇਸ ਮੌਕੇ ਗੱਲਬਾਤ ਕਰਦੇ ਆ ਕਿਸਾਨਾਂ ਨੇ ਕਿਹਾ ਕਿ ਜੋ ਕਾਨੂੰਨ ਉਹ ਰੱਦ ਕਰਵਾ ਕੇ ਆਏ ਸਨ ਉਹਨਾਂ ਨੂੰ ਕੇਂਦਰ ਸਰਕਾਰ ਦੁਬਾਰਾ ਲਾਗੂ ਕਰਨ ਜਾ ਰਹੀ ਹੈ ਜੋ ਕਿ ਉਹਨਾਂ ਦੀ ਰੋਜੀ ਰੋਟੀ ਦੇ ਉੱਪਰ ਸਿੱਧਾ ਡਾਕਾ ਹੈ ਅਤੇ ਉਹਨਾਂ ਕਿਹਾ ਕਿ ਉਹ ਅਜਿਹਾ ਕਦੇ ਵੀ ਨਹੀਂ ਹੋਣ ਦੇਣਗੇ ਉਹਨਾਂ ਕਿਹਾ ਕਿ ਜੇਕਰ ਸਰਕਾਰ ਅਜਿਹਾ ਕਰਦੀ ਹੈ ਤਾਂ ਉਹ ਆਪਣੇ ਸੰਘਰਸ਼ ਨੂੰ ਹੋਰ ਵੀ ਤਿੱਖਾ ਕਰਨਗੇ ਮੈਂ ਹਰਦੀਪ ਸਿੰਘ ਭਾਰਤੀ ਸੰਜੋਗਤਾ ਜ਼ਿਲ੍ਹਾ ਕੈਸ਼ੀਅਰ ਗੁਰਦਾਸਪੁਰ ਅੱਜ ਲੋੜੀ ਲੋਕ ਤੇ ਲੋੜੀ ਮਨਾਉਂਦੇ ਆ ਪਰ ਕਿਸਾਨ ਇਹ ਜਿਹੜਾ ਵਾ ਇਹਨਾਂ ਦੇ ਪੁਤਲੇ ਫੂਕ ਰਿਆ ਇਹਨਾਂ ਦੀਆਂ ਕਾਪੀਆਂ ਥਾੜ ਰਿਆ ਕਾਨੂੰਨਾਂ ਦੀਆਂ ਉਹ ਕਿਉਂ ਥਾੜ ਰਿਆ ਵੀ ਲੋਕਾਂ ਨੂੰ ਭੁਲੇਖਾ ਪਾ ਕੇ ਇਹ ਲੋਕ ਆ ਵੀ ਅਸੀਂ ਬਹੁਤ ਤਰੱਕੀ ਕੀਤੀ ਬੜੇ ਖਿਸ਼ਾਲ ਕਰਦੇ ਆ ਪਰ ਜੋ ਇਹਨਾਂ ਖਿਸ਼ਾਲੀ ਕੀਤੀ ਆ ਇਹਨਾਂ ਨੇ ਉਹ ਚੰਦ ਘਣਾਂ ਦੇ ਡਾਨੀਆਂ ਬਾਨੇ ਦੀ ਖਿਸ਼ਾਲੀ ਕਰਕੇ ਤੇ ਲੋਕਾਂ ਨੂੰ ਭੁਲੇਖੇ ਜਿਹਾ ਕਹਿੰਦੇ ਵੀ ਬਹੁਤ ਵਿਕਾਸ ਕਰਤਾ ਆ ਤੁਹਾਡਾ ਤੇ ਤੁਸੀਂ ਜੀ ਬੜੇ ਖੁਸ਼ਹਾਲ ਜੇ ਇਸ ਕਰਕੇ ਲੋਹੜੀ ਦਾ ਜਾਂ ਦੀਵਾਲੀ ਦਾ ਤਿਉਹਾਰ ਅਸੀਂ ਜੁੰਦੇ ਆ ਵੀ ਜਿਹੜੀ ਦੀਵਾਲੀ ਵੀ ਅੱਜ ਵਾਂ ਤੇ ਕਾਲੀ ਆ ਤੇ ਲੋਹੜੀ ਵੀ ਕਾਲੀ ਆ ਕਿਉਂਕਿ ਸਾਡਾ ਕੋਈ ਵਿਕਾਸ ਨਹੀਂ ਹੋਇਆ ਵਿਕਾਸੇ ਕਰਦੇ ਜੰਦ ਕਰਾਣਿਆਂ ਦਾ ਪ੍ਰਧਾਨ ਸਾਹਿਬ ਕੀ ਨਾਮ ਜੇ ਕਿਹੜੀ ਜਥੇਬੰਦੀ ਆ ਤੇ ਅੱਜ ਕਿਸ ਮੁੱਦੇ ਲੈ ਕੇ ਆਏ ਮੇਰਾ ਨਾਮ ਰਾਜਗਿੰਦਰ ਸਿੰਘ ਤੁਮਾਣਾ ਜੀ ਕ੍ਰਾਂਤੀਕਾਰੀ ਕਿਸਾਨ ਜੀ ਨੇ ਦਾ ਸੁਪਾਕੋ ਨੇ ਬਾਕੀ ਸਾਡੇ ਨਾਲ ਭਾਰਤੀ ਕਿਸਾਨ ਜੀ ਨੇ ਨੁਗਰਾਹਾਂ ਸਾਬਕਾ ਸੈਨਿਕ ਕਮੇਟੀ ਤਕਰੀਬਨ ਸਾਰੀਆਂ ਜਥੇਬੰਦੀਆਂ ਅੱਜ ਇੱਥੇ ਖੜੀਆਂ ਨੇ ਔਰ ਅੱਜ ਇਹ ਜਿਹੜਾ ਕਾਨੂੰਨ ਦੁਬਾਰਾ ਤੋਂ ਭਾਰਤ ਸਰਕਾਰ ਜਿਹੜੇ ਆਪਾਂ ਵਾਪਸ ਕਰਾ ਕੇ ਆਏ ਆ ਉੱਥੇ ਇੱਕ ਸਾਲ ਤੋਂ ਵੱਧ ਬਹਿ ਕੇ ਲੜ ਕੇ 700 ਤੋਂ ਵੱਧ ਸ਼ਹੀਦੀਆਂ ਕਰਾ ਕੇ ਜਿਹੜੇ ਕਾਨੂੰਨ ਵਾਪਸ ਕਰਾਏ ਨੇ ਉਹਨਾਂ ਨੂੰ ਦੁਬਾਰਾ ਲਾਗੂ ਕਰਨ ਦੀ ਕੋਸ਼ਿਸ਼ ਸਰਕਾਰ ਫੇਰ ਕਰ ਰਹੀ ਹੈ ਦੁਬਾਰਾ ਤੋਂ ਔਰ ਦਬਾਅ ਪਾ ਕੇ ਸਟੇਟ ਸਰਕਾਰਾਂ ਨੂੰ ਉਹ ਭੇਜੇ ਗਏ ਨੇ ਕਿ ਤੁਸੀਂ ਇਹ ਕਾਨੂੰਨ ਲਾਗੂ ਕਰੋ ਕਿਉਂਕਿ ਪਿਛਲੀ ਵਾਰ ਇਹ ਗੱਲ ਸੀ ਵੀ ਇਹ ਸੈਂਟਰ ਲਾਗੂ ਕਰ ਹੀ ਨਹੀਂ ਸਕਦੀ ਉਹਨਾਂ ਕਰਤੇ ਹੀ ਪਰ ਉਹਨੂੰ ਵਾਪਸ ਕਰਾਉਣ ਲਈ ਇੰਨੀਆਂ ਛੀਦੀਆਂ ਹੋ ਕੇ ਆਪਾਂ ਕਰਾਇਆ ਤੇ ਹੁਣੇ ਨਵੇਂ ਸਿਰੇੋਂ ਉਹੀ ਲਾਗੂ ਕਰਨਾ ਚਾਹ ਰਹੇ ਮੰਡੀਆਂ ਨੂੰ ਖਤਮ ਕਰਨਾ ਚਾਹੁੰਦੇ ਨੇ ਉਹਦੇ ਨਾਲ ਮੰਡੀਆਂ ਖਤਮ ਹੋਣ ਨਾਲ ਏਪੀਐਮਸੀ ਐਕਟ ਖਤਮ ਕਰਨਾ ਚਾਹੁੰਦੇ ਨੇ ਜੇ ਉਹ ਖਤਮ ਹੋ ਗਿਆ ਐ ਕਾਨੂੰਨ ਲਾਗੂ ਹੋ ਗਏ ਤੇ ਮਜ਼ਦੂਰ ਛੋਟੇ ਵਪਾਰੀ ਆਰਡੀਏ ਕਿਸਾਨ ਸਾਰੇ ਖਤਮ ਹੋਣਗੇ ਕਿਉਂਕਿ ਇਹ ਹਮਲਾ ਜਿਹੜਾ ਕੱਲਾ ਕਿਸਾਨੀ ਤੇ ਥੋੜਾ ਵਾ ਇਹ ਤੇ ਉਸ ਰੋਟੀ ਦੇ ਦਾਣੇ ਤੇ ਉਸ ਬੁਰਕੀ ਤੇ ਹਮਲਾ ਵਾ ਜਿਹੜੀ ਕਿਸਾਨ ਦੇ ਬੱਚੇ ਦੇ ਮੂੰਹ 'ਚ ਜਾਂਦੀ ਜਾਂ ਹਰ ਇਨਸਾਨ ਦੇ ਮੂੰਹ ਦੇ ਵਿੱਚ ਜਾਂਦੀ ਆ ਭਾਰਤ ਵਾਸੀ ਵੀ ਪੂਰੀ ਦੁਨੀਆ ਦੇ ਵਿੱਚ ਇਹ ਇੱਕ ਐਕਸਪੈਰੀਮੈਂਟ ਇੱਥੇ ਕਰ ਰਹੇ ਨੇ ਜੇ ਵੀ ਇੱਥੇ ਕਰਕੇ ਤੇ ਅਸੀਂ ਸਾਰੇ ਥਾਂ ਤੇ ਕਰਾਂਗੇ ਪਰ ਅਸੀਂ ਇਹ ਫੋਨ ਨਹੀਂ ਦਾਂਗੇ ਕਾਨੂੰਨ ਅਸੀਂ ਲਾਗੂ ਨਹੀਂ ਹੋਣ ਦਾਂਗੇ ਅੱਜ ਇਸੇ ਕਰਕੇ ਇਹਦੀਆਂ ਕਾਪੀਆਂ ਇੱਥੇ ਸੜ ਰਹੀਆਂ ਪੂਰੇ ਹਿੰਦੁਸਤਾਨ 'ਚ ਸੜ ਰਹੀਆਂ ਨੇ ਔਰ ਸ਼ਾਮ ਨੂੰ ਜਿੱਥੇ-ਜਿੱਥੇ ਵੀ ਲੋੜੀ ਦਾ ਪੁੱਗਾ ਬਲੇਗਾ ਜਿੱਥੇ ਬੁਰਾਈ ਨੂੰ ਲੋਕੀ ਸਾੜਨਗੇ ਉਥੇ ਨਾਲ ਹੀ ਇਹ ਕਾਪੀਆਂ ਵੀ ਸਾੜਨਗੇ ਕਿ ਅੱਜ ਦੀ ਸਭ ਤੋਂ ਵੱਡੀ ਬੁਰਾਈ ਜਿਹੜੀ ਆ ਇਹੋ ਜਿਹੇ ਕਾਨੂੰਨ ਆ ਜਿਹੜੇ ਲੋਕਾਂ ਨੂੰ ਖਤਮ ਕਰ ਰਹੇ ਨੇ ਇਹ ਅਸੀਂ ਨਹੀਂ ਹੁਣ ਦਾਂਗੇ ਅਸੀਂ ਇੱਕ ਕਾਰਪੋਰੇਟ ਦੇ ਜੰਗਲ ਦੇ ਵਿੱਚ ਇਹ ਲੀਡਰ ਤੇ ਫਸ ਚੁਕੇ ਨੇ ਉਹਨਾਂ ਦੇ ਚੰਗੂਲ ਚ ਕਾਰਪੋਰੇਟ ਦੇ ਪਾਰਟੀਆਂ ਵੀ ਫਸ ਚੁਕੀਆਂ ਨੇ ਪਰ ਆਮ ਇਨਸਾਨਾਂ ਨੂੰ ਅਹੀ ਉਹਨਾਂ ਦੇ ਚੰਗੂਲ ਚ ਨਹੀਂ ਫਸਣ ਦਾਂਗੇ ਇਹੋ ਜਿਹੇ ਕਾਨੂੰਨ ਜਿਹੜੇ ਪੇਛਾਣ ਕੇ ਇਹਨਾਂ ਨੂੰ ਤੇ ਲਾਗੂ ਨਹੀਂ ਹੋਣ ਦਾਂਗੇ ਹੋਰ ਵੀ ਜੇ ਕੋਈ ਇਹਨਾਂ ਨੇ ਇਹੋ ਜਿਹਾ ਐਕਸ਼ਨ ਕੀਤਾ ਉਹ ਵੀ ਨਹੀਂ ਹੋਣ ਦਿਆਂਗੇ ਤੇ ਦੂਜੀ ਗੱਲ ਸਾਡੀ ਜਿਹੜੀ ਡਿਮਾਂਡ ਆ ਵੀ ਡੱਲੇਵਾਲ ਸਾਹਿਬ ਉੱਥੇ ਮਰਨਵਰ ਤੇ ਬੈਠੇ ਨੇ ਉਹਨਾਂ ਨਾਲ ਕੋਈ ਸਰਕਾਰ ਸੈਂਟਰ ਸਰਕਾਰ ਗੱਲ ਨਹੀਂ ਕਰ ਰਹੀ ਗੱਲਾਂ ਕਰੀ ਜਾ ਰਹੇ ਨੇ ਕੱਲ ਉਹਨਾਂ ਦੇ ਪ੍ਰਧਾਨ ਨੇ ਇਹ ਕਿਹਾ ਵੀ ਜੇ ਉਹ ਆਪਣਾ लागू ਹੋ ਜਾਂਦਾ ਹੈ ਗਰੰਟੀ ਕਾਨੂੰਨ ਤੇ ਫਿਰ ਪੰਜਾਬ ਨੂੰ ਨੁਕਸਾਨ ਹੈ ਮਤਲਬ ਜਦੋਂ ਏਕਤਾ ਦੀ ਗੱਲ ਆਉਂਦੀ ਅੱਜ ਪਾਤਣਾ ਚ ਸਾਰੇ ਮੋਰਚਿਆਂ ਦੀ ਇਕੱਠੀ ਮੀਟਿੰਗ ਹੋ ਰਹੀ ਹੈ ਉਹ ਤੋਂ ਪਹਿਲਾਂ ਇਹ ਬਿਆਨ ਦੇਣਾ ਕਿਉਂਕਿ ਉਹ ਸਾਡੀ ਏਕਤਾ ਤੋਂ ਡਰਦੇ ਨੇ ਉਹਨਾਂ ਨੂੰ ਪਤਾ ਹੈ ਵੀ ਇਹ ਏਕਤਾ ਜਦੋਂ ਹੋਗੀ ਉਹ ਦਿਨ ਹੀ ਸਾਨੂੰ ਆਪਣਾ ਪਿੱਛੇ ਕੀ ਹਟਣਾ ਪੈਣਾ ਗੋਡੇ ਟੇਕਣੇ ਪੈਣੇ ਜਿੱਦਾਂ ਇਹਨਾਂ ਪਹਿਲਾਂ ਟੇਕੇ ਸੀ ਗੋਡੇ ਉਸ ਤਰ੍ਹਾਂ ਇਹਨਾਂ ਨੂੰ ਦੁਬਾਰਾ ਗੋਡੇ ਟੇਕਣੇ ਪੈਣੇ ਤੇ ਉਹ ਇਹ ਕੋਈ ਰੋਕ ਨਹੀਂ ਸਕਦਾ ਕਿਉਂਕਿ ਖੁਦ ਰੱਬ ਵੀ ਸਾਡੇ ਨਾਲ ਹੈ ਇਸ ਕਰਕੇ ਇਹਨੂੰ ਕੋਈ ਰੋਕ ਨਹੀਂ ਸਕਦਾ ਜਿਹੜਾ ਆਪਣਾ ਜਥੇਬੰਦੀਆਂ ਦੀ ਏਕਤਾ ਅੱਜ ਹੋ ਕੇ ਰਹੇਗੀ ਔਰ ਐਡੀ ਤਖੜੀ ਹੋਏਗੀ 26 ਮਾਰਚ ਦਾ ਜਿਹੜਾ ਟਰੈਕਟਰ ਮਾਰਚ ਆ ਉਹ ਇੰਨਾ ਕ ਵੱਡਾ ਭਾਰਤ ਚ ਹੋਏਗਾ ਕਿ ਅਸੀਂ ਸੋਚ ਰਹੇ ਹਾਂ ਵੀ ਉਹ ਮਾਰਚ ਹੀ ਕਰਾਂਗੇ ਕਿੱਥੇ ਕਿਉਂਕਿ ਇਨੇ ਟਰੈਕਟਰ ਇਨੇ ਲੋਕ ਸਾਨੂੰ ਕਹਿ ਰਹੇ ਨੇ ਇਕੱਲਾ ਇਕੱਲਾ ਟਰੈਕਟਰ ਜਿਹੜਾ ਵਾ ਉਹ ਬਾਹਰ ਨਿਕਲਣਾ ਹੈ ਤੇ ਅਸੀਂ ਸੋਚਦੇ ਵੀ ਇਹ ਸ਼ਹਿਰ ਛੋਟੇ ਪੈਣੇ ਆ ਕਿੱਧਰ ਨੂੰ ਕਰੀਏ ਸਾਨੂੰ ਤੇ ਜਗ੍ਹਾ ਨਹੀਂ ਲੱਭਣ ਦੀ ਵੀ 26 ਦੇ ਮਾਰਚ ਹੀ ਕਰੀਏ ਕਿੱਥੇ ਪ੍ਰਧਾਨ ਜੀ ਕੀ ਸਮਝਦੇ ਹੋ ਵੀ ਦੇਸ਼ ਦਾ ਪ੍ਰਧਾਨ ਮੰਤਰੀ ਇੱਕ ਵਾਦਾ ਕਰ ਜਾਂਦਾ ਕਿ ਕਾਨੂੰਨ ਵਾਪਸ ਲਏ ਜਾਣਗੇ ਉਸ ਤੋਂ ਬਾਅਦ ਫਿਰ ਜਿੱਦਾਂ ਤੁਸੀਂ ਕਿਹਾ ਸ਼ਾਰਿਸ਼ ਹੋ ਰਹੀ ਹੈ ਕੀ ਕਾਰਨ ਸਮਝਦੇ ਹੋ ਕਾਰਨ ਇਹੋ ਹੀ ਹੈ ਕਿ ਸੀਰੀਅਸ ਨਹੀਂ ਹੈਗੇ ਇਹ ਸੀਰੀਅਸ ਹੈ ਸਿਰਫ ਬਾਨੀਆਂ ਟਾਨੀਆਂ ਨੂੰ ਫਾਇਦਾ ਪਹਚਾਉਣ ਲਈ ਸਾਰੀਆਂ ਹੀ ਸਰਕਾਰਾਂ ਸਾਰੀਆਂ ਹੀ ਪਾਰਟੀਆਂ ਸਾਰੇ ਚਾਹੁੰਦੇ ਨੇ ਕਿ ਜਿਹੜੇ ਕਾਰਪੋਰੇਟ ਜਿਹੜੇ ਵੱਡੇ ਵਪਾਰੀ ਨੇ ਉਹਨਾਂ ਨੂੰ ਫਾਇਦਾ ਪਹਚਾਈਏ ਉਹਨਾਂ ਲਈ ਜਿਹੜੇ ਕਿਸਾਨ ਮਜ਼ਦੂਰ ਹੈ ਤੇ ਕੀੜੇ ਮਕੌੜੇ ਆ ਮਤਲਬ ਜਾਨਵਰਾਂ ਤੋਂ ਵੀ ਥੱਲੇ ਕੀੜੇ ਮਕੌੜੇ ਇਹਨਾਂ ਨੂੰ ਸਮਝਦੇ ਵੀ ਇਹ ਇੱਥੇ ਹੀ ਰਹਿਣ ਇੱਥੋਂ ਉੱਠ ਕੇ ਨਾ ਜਾਣ ਕਿਉਂਕਿ ਇਹ 75 70 75 ਸਾਲ ਹੋ ਗਏ ਨੇ ਇਹ ਅੱਜ ਇੱਕ ਪਾਰਟੀ ਨੇ ਇੱਕ ਸਰਕਾਰ ਨੇ ਨਹੀਂ ਕਰਤਾ ਇਹ ਉਦੋਂ ਦਾ ਚੱਲਿਆ ਆ ਰਿਹਾ ਹੌਲੀ ਹੌਲੀ ਕਰਦਾ ਇੱਥੇ ਤੱਕ ਪਹੁੰਚ ਗਿਆ ਕਿ ਹੁਣ ਸਾਨੂੰ ਆਵਾਜ਼ ਚੁੱਕਣੀ ਪਈ ਜੇ ਅਸੀਂ ਪਹਿਲਾਂ ਆਵਾਜ਼ ਚੁੱਕਦੇ ਤੇ ਇਹ ਪਹਿਲਾਂ ਹੀ ਰੁਕਦਾ ਪਰ ਹੁਣ ਵੀ ਆਵਾਜ਼ ਚੁੱਕੀ ਆ ਦੇ ਰਾਏ ਦਰਸਤਾ ਆ ਸਾਰੇ ਲੋਕਾਂ ਚੁੱਕੀ ਸਾਰੇ ਲੋਕਾਂ ਦਾ ਸਾਨੂੰ ਸਾਥ ਹੈ ਸੋ ਇਹ ਜਿਹੜੇ ਕਾਨੂੰਨ ਆ ਇਹ ਤੇ ਨਹੀਂ ਲਾਗੂ ਹੋਣਗੇ ਤੇ ਇਸ ਤੋਂ ਇਲਾਵਾ ਬਾਕੀ ਵੀ ਸਾਡੀਆਂ ਮੰਗਾਂ ਪੂਰੀਆਂ ਕਰਨੀਆਂ ਪੈਣਗੀਆਂ